ਤੇ ਉਮੀਦਾਂ ਨਾਲ ਬਾਬਾ ਸਾਹਿਬ ਨੇ ਇਸ ਕੌਮ ਦੇ ਲਈ ਭੁੱਖਾਂ ਕੱਟੀਆਂ, ਸ਼ਹਾਦਤਾਂ ਸਹੀਆਂ ਉਸ ਉਸ ਸਮੇਂ ਦੇ ਵਿੱਚ। ਅੱਜ ਉਹ ਕੌਮ ਮੈਨੂੰ ਦਿਖਦਾ ਪੂਰਨਾ ਚਾਨਣਾ ਪਾਉਂਦੇ ਹੋਏ ਕਿ ਅੱਜ ਬਹੁਤ ਸਾਰੇ ਪ੍ਰੋਗਰਾਮ ਆ ਬਾਬਾ ਸਾਹਿਬ ਦੇ ਜਨਮ ਦਿਹਾੜੇ ਦੇ ਵਿੱਚ। ਮੈਨੂੰ ਬੜੀ ਖੁਸ਼ੀ ਹੋ ਰਹੀ ਆ ਕਿ ਅੱਜ ਅਸੀਂ ਇੰਨੇ ਜੋਗੇ ਹੋ ਗਏ ਕਿ ਉਹਨਾਂ ਦਾ ਜਨਮ ਦਿਹਾੜਾ ਮਨਾਉਣ ਜੋਗੇ ਹੋ ਗਏ, ਅੱਜ ਉਹਨਾਂ ਨੂੰ ਫੁੱਲ ਸਮਰਪਿਤ ਕਰਨ ਜੋਗੇ ਹੋ ਗਏ, ਕਿਉਂਕਿ ਅੱਜ ਸਾਡੇ ਅੰਦਰ ਇੰਨੀ ਕੁ ਜ਼ਮੀਰ ਜਾਗੀ ਆ ਕਿ ਅਸੀਂ ਉਹਨਾਂ ਨੂੰ ਕੁਝ ਡੈਡੀਕੇਟ ਕਰਨ ਜੋਗੇ ਹੋਏ ਆ। ਕਿਉਂਕਿ ਜਿੰਨਾ ਉਹਨਾਂ ਦੇ, ਮੈਂ ਸਮਝਦਾ ਕਿ ਜਿੰਨਾ ਉਹਨਾਂ ਦੀ ਕੁਰਬਾਨੀ ਆ, ਅਸੀਂ ਉਹਨਾਂ ਨੂੰ ਦੇਣ ਜੋਗੇ ਤਾਂ ਕੁਝ ਨਹੀਂ। ਜੇ ਅਸੀਂ ਆਪਣਾ ਸਰੀਰ ਦਾ ਅੰਗ ਵੀ ਸਮਝੀਏ ਤਾਂ ਉਹ ਵੀ ਜਿਹੜਾ ਉਹਨਾਂ ਦੀ ਬਦੌਲਤ ਆਜ਼ਾਦੀ ਦਾ ਨਿੱਘ ਮਾਣ ਰਿਹਾ ਵਾ। ਤੁਹਾਨੂੰ ਪਤਾ ਹੀ ਆ, ਪਿਛਲੇ ਮੇਰੇ ਤੋਂ ਪਹਿਲਾਂ ਦੱਸ ਕੇ ਗਏ ਆ ਕਿ ਕੀ ਕੀ ਸਾਡੇ ਨਾਲ ਹੋਇਆ। ਮੈਂ ਉਹਦੇ ਵੱਲ ਨਹੀਂ ਜਾਵਾਂਗਾ, ਕਿਉਂਕਿ ਜਦੋਂ ਅਸੀਂ ਕਿਸੇ ਮਰੀਜ਼ ਨੂੰ ਠੀਕ ਕਰਨ ਤੋਂ ਬਾਅਦ ਡਾਕਟਰ ਉਹਦਾ ਇਲਾਜ ਦੱਸਦਾ ਕਿ ਉਹ ਠੀਕ ਹੋ ਗਿਆ, ਤਾਂ ਉਹ ਕਿਸ ਤਰੀਕੇ ਨਾਲ ਹੋਇਆ ਉਹ ਦੱਸਣ ਦੀ ਲੋੜ ਨਹੀਂ ਹੁੰਦੀ। ਆਪਾਂ ਸਾਰਿਆਂ ਨੂੰ ਪਤਾ ਵਾ ਕਿਸ ਤਰੀਕੇ ਨਾਲ ਸਾਡੇ ਤੇ ਤਸ਼ੱਦਦ ਹੋਇਆ, ਅੱਜ ਸਾਡੇ ਹਾਲਾਤ ਕੀ ਆ। ਤੇ ਮੈਂ ਸਿਰਫ ਤੁਹਾਨੂੰ ਇੰਨੀ ਕੁ ਬੇਨਤੀ ਕਰਦਾ, ਕਿਉਂਕਿ ਐਮਐਲਏ ਸਾਹਿਬ ਨੇ ਜਾਣਾ ਵਾ, ਉਹਨਾਂ ਦੇ ਹੋਰ ਵੀ ਰੁਝੇਵੇਂ ਨੇ, ਮੈਂ ਤੁਹਾਨੂੰ ਬੇਨਤੀ ਕਰਦਾ, ਸਾਡੀ ਸਰਕਾਰ ਤੁਹਾਡੇ ਲਈ ਵਚਨਬੱਧ ਆ, ਤੁਹਾਡੇ ਲਈ ਹਰ ਸਮੇਂ। ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਗੱਲ ਕਰਕੇ ਇੱਥੋਂ ਆਗਿਆ ਲਵਾਂਗਾ। ਅੱਜ ਸੰਗਠਨਾਂ ਨੇ ਉਹਦੇ ਖਿਲਾਫ ਮੰਗ ਪੱਤਰ ਦਿੱਤਾ ਤੇ ਆਪਾਂ ਤੁਹਾਨੂੰ ਪਤਾ ਥੋੜੇ ਜਿਹੇ ਜਜ਼ਬਾਤੀ ਆ, ਆਪਾਂ ਵੀ ਦਿਆਂਦਾ। ਜਦੋਂ ਦਿੱਤਾ, ਜਦੋਂ ਕਾਰਵਾਈ ਦੀ ਮੰਗ ਆਈ ਤੇ ਮੈਂ ਪਹਿਲਾਂ ਤਾਂ ਮੈਂ ਗੱਲ ਨਹੀਂ ਕੀਤੀ ਐਮਐਲਏ ਸਾਹਿਬ ਨਾਲ। ਜਿੱਦਾਂ ਹੀ ਐਮਐਲਏ ਸਾਹਿਬ ਦੇ ਧਿਆਨ ਦੇ ਵਿੱਚ ਇਹ ਗੱਲ ਆਈ, ਧਿਆਨ ਦੇ ਵਿੱਚ ਤਾਂ ਸੀਗੀ ਉਹਨਾਂ ਦੇ ਗੱਲ, ਪਰ ਸਾਡੇ ਵਾਲੀ ਐਪਲੀਕੇਸ਼ਨ ਦੀ ਗੱਲ ਜਿੱਦਾਂ ਹੀ ਉਹਨਾਂ ਦੇ ਧਿਆਨ ਵਿੱਚ ਆਈ, ਉਹਨਾਂ ਨੇ ਕਿਹਾ ਤੁਰੰਤ ਇਹਦੇ ਤੇ ਕਾਰਵਾਈ ਕਰੋ। ਕਾਰਵਾਈ ਕਰਾਉਣਾ, ਪਰਚਾ ਦਰਜ ਕਰਾਉਣਾ ਕੋਈ ਵੱਡੀ ਗੱਲ ਨਹੀਂ, ਪਰ ਉਹਨਾਂ ਨੇ ਕਿਉਂ ਕੀਤਾ? ਕਾਰਨ ਇਹ ਸੀ ਕਿ ਭਾਈ ਇਹੋ ਜਿਹਾ ਮੇਰੇ ਹਲਕੇ ਨੂੰ ਕਿਤੇ ਇਹੋ ਜਿਹੀ ਹਵਾ ਜਾਂ ਇਹੋ ਜਿਹੀ ਨਜ਼ਰ ਨਾ ਲੱਗ ਜਾਵੇ ਕਿ ਜਿਹਦੇ ਨਾਲ ਮੇਰੇ ਹਲਕੇ ਦੇ ਵਿੱਚ ਕੋਈ ਵੰਡ ਪਵੇ ਜਾਂ ਮੇਰੇ ਹਲਕੇ ਦੇ ਵਿੱਚ ਕੋਈ ਨੁਕਸਾਨ ਕਿਸੇ ਤਰੀਕੇ ਦਾ ਵਾਪਰੇ। ਉਹਨਾਂ ਨੇ ਤੁਰੰਤ ਕਾਰਵਾਈ ਕਰਾਈ। ਅਸੀਂ ਧੰਨਵਾਦੀ ਹਾਂ ਐਮਐਲਏ ਸਾਹਿਬ ਦੇ ਕਿ ਜਿਨ੍ਹਾਂ ਨੇ ਦਲਿਤਾਂ ਦੀ ਬਾਂਹ ਨੂੰ ਆਵਾਜ਼ ਨੂੰ ਹਮੇਸ਼ਾ ਵਗਾਰਿਆ, ਦਲਿਤਾਂ ਨੂੰ ਹਮੇਸ਼ਾ ਆਪਣੇ ਗਲ ਨਾਲ ਲਾਇਆ। ਇਹ ਬੜਿਆਂ ਸਰ ਚਿਰਾਂ ਤੋਂ ਸਾਡੀ ਮੰਗ ਕਿੰਨੀ ਕੁ ਸੀਗੀ? ਅਸੀਂ ਲੋਕ ਕਿੰਨਾ ਕੁ ਮੰਗਦੇ ਆ? ਸਿਰਫ ਸਾਡਾ ਸਤਿਕਾਰ ਮੰਗਦੇ ਆ, ਅਸੀਂ ਹੋਰ ਕੁਝ ਨਹੀਂ ਮੰਗਦੇ। ਕਈ ਸਰਕਾਰਾਂ ਪਿਛਲੀਆਂ ਗਈਆਂ, ਸਾਡੀ ਲੜਾਈ ਕਿੰਨੀ ਹੁੰਦੀ ਸੀ ਸਤਿਕਾਰ ਦੀ, ਅਸੀਂ ਸਤਿਕਾਰ ਦੀ ਲੜਾਈ ਲੜਦੇ ਸੀ। ਅੱਜ ਸਰਦਾਰ ਜਸਵੀਰ ਸਿੰਘ ਰਾਜਾ ਗਿੱਲ ਜੀ ਜੋ ਆਪਸੀ ਭਾਈਚਾਰੇ ਦੇ ਪ੍ਰੋਗਰਾਮ ਆ ਉਹ ਅਟੈਂਡ ਕਰ ਰਹੇ ਨੇ। ਸੋ ਇਹੋ ਜਿਹੀ ਛਵੀ ਦੇ ਮਾਲਕ, ਮੈਂ ਅਰਦਾਸ ਕਰਦਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਕਿ ਪਰਮਾਤਮਾ ਇਹਨਾਂ ਨੂੰ ਹੋਰ ਜ਼ਿਆਦਾ ਬਲ ਬਖਸ਼ੇ, ਇਹ ਸਾਡੇ ਪੈਲਸ ਤਿਆਰ ਕਰ ਦਿਓ। ਸੋ ਮੈਨੂੰ ਇਹ ਦੱਸਦੇ ਹੋਏ ਮਾਣ ਮਹਿਸੂਸ ਹੋ ਰਿਹਾ ਕਿ ਹਲਕਾ ਵਿਧਾਇਕ ਜੀ ਨੇ ਪਹਿਲੀ ਇਹ ਗੱਲ ਕਹੀ, ਮੈਂ ਤੁਹਾਡਾ ਵਾਂ, ਜੋ ਕਰਾਉਣਾ ਚਾਹੁੰਦੇ ਕਰਾ ਲਓ। ਸੋ ਅੱਜ ਤੱਕ ਕਿੰਨੇ ਕੁ ਐਮਐਲਏ, ਕਿੰਨੇ ਕੁ ਮੰਤਰੀਆਂ ਨੇ ਸਾਨੂੰ ਇਹ ਗੱਲ ਕਹੀ? ਸੋ ਅਸੀਂ ਵਧਾਈ ਦੇ ਪਾਤਰ।
ਸਾਡੇ ਹਲਕੇ ਦੇ ਬਹੁਤ ਹੀ ਮਿਹਨਤੀ, ਸੰਘਰਸ਼ੀਲ ਐਮਐਲਏ ਸਰਦਾਰ ਜਸਵੀਰ ਸਿੰਘ ਜੀ ਰਾਜਾ ਗਿੱਲ, ਇਸ ਨਗਰ ਦੇ ਸਰਪੰਚ ਸਰਦਾਰ ਪਰਮਜੀਤ ਸਿੰਘ ਜੀ, ਸੁਸਾਇਟੀ ਦੇ ਪ੍ਰਧਾਨ ਬਲਦੇਵ ਸਿੰਘ ਜੀ, ਜਿਸ ਇਨਸਾਨ ਨੇ ਜਨਮ ਤੋਂ ਲੈ ਕੇ ਆਖਰੀ ਸਾਹ ਤੱਕ ਇਸ ਦੇਸ਼ ਦੇ ਲੋਕਾਂ ਲਈ ਲੜਾਈ ਲੜੀ, ਗੈਰ ਬਰਾਬਰਤਾ ਦੇ ਮੁਲਕ ਦੇ ਵਿੱਚ ਲੜਾਈ ਲੜ ਕੇ ਬਰਾਬਰਤਾ ਦੀ ਗੱਲ ਕੀਤੀ। ਮੇਰੀ ਮੁਰਾਦ ਭਾਰਤ ਰਤਨ, ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਦੇ ਜਨਮ ਦਿਨ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ, ਲੱਖ ਲੱਖ ਮੁਬਾਰਕਾਂ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ ਕਿਸੇ ਵਿਸ਼ੇਸ਼ ਵਿਅਕਤੀ ਜਾਂ ਕਿਸੇ ਜਾਤ ਲਈ ਕੰਮ ਨਹੀਂ ਕੀਤਾ, ਬਲਕਿ ਇਸ ਦੇਸ਼ ਦੇ ਲੋਕਾਂ ਲਈ ਬਰਾਬਰਤਾ ਦੀ ਗੱਲ ਕੀਤੀ ਆ। ਔਰ ਦੁਨੀਆ ਦੇ ਛੇ ਪੜ੍ਹੇ ਲਿਖੇ ਵਿਅਕਤੀਆਂ ਚੋਂ ਇੱਕ ਸਨ, ਔਰ ਭਾਰਤ ਨਹੀਂ ਬਲਕਿ ਏਸ਼ੀਆ 'ਚ ਇਹੋ ਜਿਹਾ ਵਿਅਕਤੀ ਨਹੀਂ ਹੋਇਆ ਜਿਹੜਾ ਜਿਹਨੇ ਉਹਨਾਂ ਦੇ ਬਰਾਬਰ ਦੀ ਪੜ੍ਹਾਈ ਕੀਤੀ। ਔਰ ਜਿੰਨੀਆਂ ਮੁਸ਼ਕਲਾਤਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ, ਜਦੋਂ ਉਹਦੀ ਹਿਸਟਰੀ ਪੜ੍ਹਦੇ ਆ, ਜੀਵਨ ਪੜ੍ਹਦੇ ਆ, ਮੈਂ ਦੋ ਘਟਨਾਵਾਂ ਦਾ ਵਰਣਨ ਕਰਾਂਗਾ ਕਿ ਜਦੋਂ ਕਲਾਸ ਵਿੱਚ ਉਹ ਪੜ੍ਹ ਰਹੇ ਸੀ, ਟੀਚਰ ਨੇ ਸਵਾਲ ਪਾਇਆ, ਜਿਹੜੇ ਹੋਰ ਬੱਚੇ ਸਨ ਉਹਨਾਂ ਨੂੰ ਸਵਾਲ ਨਹੀਂ ਆਇਆ, ਲੇਕਿਨ ਬਾਬਾ ਸਾਹਿਬ ਅੰਬੇਡਕਰ ਨੇ ਉਹ ਕੁਐਸਚਨ ਜਿਹੜਾ ਸੀ ਸੋਲਵ ਕੀਤਾ ਤੇ ਉਹ ਕੁਐਸਚਨ ਦਾ ਜਿਹੜਾ ਆਨਸਰ ਸੀ ਉਹ ਬਲੈਕ ਬੋਰਡ ਤੇ ਲਿਖਿਆ। ਲੇਕਿਨ ਹੋਰ ਜਿਹੜੇ ਲੋਕ ਸਨ, ਦੂਜੇ ਜਨਰਲ ਬੱਚੇ, ਉਹਨਾਂ ਨੇ ਸ਼ੋਰ ਪਾਉਣਾ ਸ਼ੁਰੂ ਕਰਤਾ ਔਰ ਉੱਚੀ ਉੱਚੀ ਜਿਹੜੇ ਆ ਚੀਕਾਂ ਮਾਰਨੀਆਂ ਸ਼ੁਰੂ ਕਰਤੀਆਂ ਤੇ ਟੀਚਰ ਬੜਾ ਹੈਰਾਨ ਹੋਇਆ। ਉਹਨੇ ਪੁੱਛਿਆ ਕਿ ਤੁਸੀਂ ਐਡਾ ਵੱਡਾ ਹੜਕੰਪ ਮਚਾਇਆ, ਇਹਦੇ ਪਿੱਛੇ ਕਾਰਨ ਕੀ ਆ? ਤੇ ਉਹਨਾਂ ਨੇ ਕਿਹਾ, ਦੇਖੋ ਜੀ, ਇਹ ਜਿਹੜਾ ਨੀਵੀਂ ਜਾਤ ਦਾ ਡਾਕਟਰ ਅੰਬੇਡਕਰ ਹੈ, ਇਹ ਤੋਂ ਤੁਸੀਂ ਸਵਾਲ ਜਿਹੜਾ ਕਢਾਇਆ, ਇਹਨੇ ਬਲੈਕ ਬੋਰਡ ਤੇ ਲਿਖਿਆ, ਜਿਹੜਾ ਚਾਕ ਸੀ ਉਹਦੇ ਵਿੱਚ ਭਿੱਟ ਆ ਗਈ, ਫਿਰ ਬਲੈਕ ਬੋਰਡ 'ਚ ਭਿੱਟ ਆ ਗਈ, ਇਹ ਤਾਂ ਸਾਡਾ ਬਲੈਕ ਬੋਰਡ ਹੀ ਭਿੱਟ ਹੋ ਗਿਆ, ਇਸ ਕਰਕੇ ਦੁਬਾਰਾ ਇਹੋ ਜਿਹੀ ਕੋਈ ਹਰਕਤ ਨਾ ਕਰਿਓ ਕਿ ਇਹੋ ਜਿਹੇ ਲੋਕਾਂ ਤੋਂ ਤੁਸੀਂ ਸਵਾਲ ਕਰਾਓ। ਦੂਜੀ ਘਟਨਾ ਕਿ ਇੱਕ ਵਾਰ ਉਹ ਆਪਣੇ ਭੈਣ ਭਰਾਵਾਂ ਦੇ ਨਾਲ ਆਪਣੇ ਪਿੰਡ ਤੋਂ ਸਤਾਰਾ, ਛੋਟਾ ਜਿਹਾ ਸ਼ਹਿਰ ਆ, ਉੱਥੇ ਜਾ ਰਹੇ ਸੀ। ਇੱਕ ਟਾਂਗੇ ਵਾਲੇ ਨੂੰ ਕਿਹਾ ਕਿ ਅਸੀਂ ਉੱਥੇ ਜਾਣਾ, ਤੇ ਉਹਨੇ ਕਿਹਾ, ਤੁਸੀਂ ਕੌਣ ਆ? ਜਦੋਂ ਇਹਨੇ ਆਪਣੇ ਬਾਰੇ ਜਾਣਕਾਰੀ ਦਿੱਤੀ, ਉਹਨੇ ਕਿਹਾ ਕਿ ਪਹਿਲੀ ਗੱਲ ਤੁਹਾਨੂੰ ਕਿਰਾਇਆ ਦੁੱਗਣਾ ਦੇਣਾ ਪਊਗਾ।
ਦੂਜੀ ਗੱਲ, ਜਿਹੜਾ ਰੇੜਾ ਮੇਰਾ, ਟਾਂਗਾ ਮੇਰਾ, ਤੁਹਾਨੂੰ ਧੋ ਕੇ ਦੇਣਾ ਪਊਗਾ, ਕਿਉਂਕਿ ਤੁਸੀਂ ਨੀਚ ਜਾਤ ਦੇ ਲੋਕ ਹੈ। ਸੋ ਇਸ ਇਨਸਾਨ ਨੇ ਇਹੋ ਜਿਹੀਆਂ ਮੁਸ਼ਕਲਾਂ ਝੱਲ ਕੇ ਇਸ ਦੇਸ਼ ਦੇ ਲੋਕਾਂ ਲਈ ਲੜਾਈ ਲੜੀ ਔਰ ਜਿਹਦੀ ਬਦੌਲਤ ਇਸ ਦੇਸ਼ ਦੇ ਵਿੱਚ ਸਵਰਗਵਾਸੀ ਇੰਦਰਾ ਗਾਂਧੀ ਨੇ ਇੱਕ ਗੱਲ ਕਹੀ ਸੀ ਕਿ ਜੇ ਡਾਕਟਰ ਅੰਬੇਡਕਰ ਸੰਵਿਧਾਨ ਨਾ ਲਿਖਦਾ ਤੇ ਮੈਂ ਕਦੀ ਔਰਤ ਜਾਤ ਇਸ ਦੇਸ਼ ਦੀ ਪ੍ਰਧਾਨ ਮੰਤਰੀ ਨਹੀਂ ਬਣ ਸਕਦੀ ਸੀ। ਬਾਬਾ ਸਾਹਿਬ ਅੰਬੇਡਕਰ ਚਾਹੁੰਦੇ ਸਨ ਕਿ ਸ਼ਡਿਊਲ ਕਾਸਟ ਲੋਕ ਤੇ ਮਿਨੋਰਟੀ ਦੇ ਲੋਕ ਇਕੱਠੇ ਹੋ ਕੇ ਇਸ ਦੇਸ਼ ਦੇ ਵਿੱਚ ਕੋਈ ਇਨਕਲਾਬ ਲਿਆਉਣ। ਉਹਨੇ ਸਾਰੇ ਧਰਮਾਂ ਦਾ ਐਨਾਲਿਸਿਸ ਕੀਤਾ। ਉਸ ਤੋਂ ਬਾਅਦ ਉਹਨਾਂ ਦੇ ਦਿਮਾਗ 'ਚ ਆਇਆ ਕਿ ਸਿੱਖ ਧਰਮ ਜਿਹੜਾ ਬਹੁਤ ਵਧੀਆ। ਉਹਨਾਂ ਨੇ ਪ੍ਰਣ ਕੀਤਾ, ਦਸ ਲੱਖ ਲੋਕ ਲੈ ਕੇ ਅੰਮ੍ਰਿਤਸਰ ਨੂੰ ਕੂਚ ਕੀਤਾ। ਉਸ ਵੇਲੇ ਜਿਹੜਾ ਕਰਤਾ ਧਰਤਾ ਸੀ ਮਾਸਟਰ ਤਾਰਾ ਸਿੰਘ ਸੀ। ਜਦੋਂ ਉਹਨੂੰ ਅਪਰੋਚ ਕੀਤਾ, ਉਹਨੇ ਕਿਹਾ ਕਿ ਅਸੀਂ ਸਿੱਖ ਧਰਮ ਅਡਾਪਟ ਕਰਨਾ ਚਾਹੁੰਦੇ ਹਾਂ, ਪਰ ਇਹ ਆ ਕਿ ਸਾਡੇ ਨਾਲ ਕੋਈ ਗੈਰ ਬਰਾਬਰਤਾ ਦੀ ਗੱਲ ਨਾ ਹੋਵੇ, ਸਾਡੇ ਮਗਰ ਫਿਰ ਜਾਤ ਪਾਤ ਵਾਲੀ ਪੂਛ ਨਾ ਲੱਗੇ। ਗਾਂਧੀ ਨੂੰ ਇਸ ਗੱਲ ਦਾ ਫਿਕਰ ਲੱਗਿਆ ਕਿ ਜੇ ਇਸ ਦੇਸ਼ ਦੇ ਦਲਿਤ ਸਿੱਖ ਬਣ ਗਏ ਤੇ ਮਿਨੋਰਟੀ ਜਿਹੜੀ
ਥੋੜਾ ਪਿੱਛੇ ਨੂੰ ਖੁੱਲ ਜਾ ਜਰਾ, ਖੁੱਲ ਜਾ। ਹੈਲੋ, ਮੇਰਾ ਭਾਜੀ ਪਿੱਛੇ ਨੂੰ ਆ ਜਾ। ਸਾਰਿਆਂ ਦੀ ਆਣੀ, ਸਾਰਿਆਂ ਦੀ ਆਣੀ। ਹੈਲੋ ਹੈਲੋ, ਹਾਂਜੀ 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 ਹਾਂਜੀ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਦਾ ਵੀ ਇਹੀ ਸੰਦੇਸ਼ ਹੈ, ਪੜ੍ਹੋ ਲਿਖੋ ਤੇ ਸੰਘਰਸ਼ ਕਰੋ, ਕਿਉਂਕਿ ਜਿੰਨਾ ਚਿਰ ਬੰਦਾ ਗਿਆਨ ਵਾਲਾ ਨਹੀਂ ਨਾ ਬਣਦਾ, ਜਿੰਨਾ ਚਿਰ ਗਿਆਨ ਨਹੀਂ ਹਾਸਲ ਕਰਦਾ, ਓਨਾ ਚਿਰ ਅੰਧੇਰੇ 'ਚ ਹੀ ਘੁੰਮਦਾ ਰਹਿੰਦਾ। ਤੇ ਬਾਬਾ ਸਾਹਿਬ ਜੀ ਨੇ ਸਾਨੂੰ ਸੁੱਤਿਆਂ ਨੂੰ ਉਠਾ ਲਿਆ ਕਿ ਭਾਈ ਪੜ੍ਹੋ, ਆਪਣੇ ਹੱਥ ਵਿੱਚ ਕਿਤਾਬ ਲਵੋ, ਜਿੰਨਾ ਹੋ ਸਕੇ ਓਨਾ ਪੜ੍ਹੋ, ਕਿਉਂਕਿ ਪੜ੍ਹਨ ਦੇ ਨਾਲ ਹੀ ਸਾਡੇ ਜਿਹੜਾ ਵਿਵੇਕ ਦਾ ਦੀਵਾ ਜਗਣਾ ਹੈ। ਵਿਵੇਕ ਦਾ ਦੀਵਾ ਪੜ੍ਹਾਈ ਤੋਂ ਬਗੈਰ ਨਹੀਂ ਜਗ ਸਕਦਾ। ਇਸ ਕਰਕੇ ਪੜ੍ਹਨ ਵਾਸਤੇ ਬਾਬਾ ਸਾਹਿਬ ਜੀ ਨੇ।
ਔਰ ਸਰਪੰਚ ਸਾਹਿਬਾਨ, ਸਾਬਕਾ ਸਰਪੰਚ ਸਾਹਿਬਾਨ, ਸਾਰਿਆਂ ਨੂੰ ਇੱਥੇ ਜੀ ਆਇਆਂ, ਸਭ ਦਾ ਧੰਨਵਾਦ, ਸਭ ਨੂੰ ਮੁਬਾਰਕਬਾਦ। ਔਰ ਅਸੀਂ ਸਾਰੇ ਬੜੇ ਭਾਗਾਂ ਵਾਲੇ ਆ, ਬੜੇ ਖੁਸ਼ਕਿਸਮਤ ਆ ਕਿ ਅਸੀਂ ਇੱਕ ਇਕੱਤਰ ਜਗ੍ਹਾ ਤੇ ਬੈਠ ਕੇ ਉਸ ਸ਼ਖਸੀਅਤ ਦਾ ਜੋ ਆਪਣੇ ਆਪ ਵਿੱਚ ਇੱਕ ਭਾਰਤ ਨਹੀਂ, ਪੂਰੇ ਹਿੰਦੁਸਤਾਨ ਦਾ ਨਹੀਂ, ਪੂਰੇ ਵਰਲਡ ਦਾ ਬ੍ਰਾਂਡ ਆ, ਬਾਬਾ ਸਾਹਿਬ, ਉਹਨਾਂ ਦਾ ਅੱਜ ਜਨਮ ਦਿਨ ਮਨਾ ਰਹੇ ਹਾਂ। ਔਰ ਦੋਸਤੋ, ਥੋੜੇ ਸਮੇਂ ਤੋਂ ਕੁਝ ਏਜੰਸੀਆਂ ਦੇ ਇਸ਼ਾਰਿਆਂ ਤੇ ਬਾਬਾ ਸਾਹਿਬ ਦੇ ਦੇ ਕੱਦ ਨੂੰ ਜਾਂ ਕੋਈ ਹੋਰ ਰਚਨਾ ਰਚਣ ਲਈ ਜੋ ਸ਼ਬਦ ਬੋਲੇ ਰਹੇ ਆ, ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਦੱਸਣੀ ਚਾਹੁੰਦਾ, ਯਾਦ ਰੱਖਿਓ, ਕਿਸੇ ਦੇ ਅਪਸ਼ਬਦ ਬੋਲਣ ਨਾਲ ਕੱਦ ਛੋਟਾ ਨਹੀਂ ਹੋਣਾ, ਕਿਉਂਕਿ ਉਹ ਉਸ ਪਰਮਾਤਮਾ ਦੇ ਭੇਜੇ ਹੋਏ ਉਹ ਇਨਸਾਨ ਸਨ ਜਿਨ੍ਹਾਂ ਦੀ ਬਦੌਲਤ ਅੱਜ ਮੈਂ ਜਿਹੜੀ ਤਾਕਤ ਨਾਲ ਬੋਲ ਰਿਹਾ, ਉਹ ਉਹਨਾਂ ਦੀ ਦਿੱਤੀ ਹੋਈ ਹੈ। ਔਰ ਉਹਨਾਂ ਦੀਆਂ ਪ੍ਰਾਪਤੀਆਂ ਗਿਣਾਉਣ ਲੱਗੀਏ, ਮੇਰੇ ਤੋਂ ਪਹਿਲਾਂ ਵੀ ਸਾਰਿਆਂ ਨੇ ਬੁਲਾਰਿਆਂ ਨੇ ਆਪਣੇ ਵੱਖ-ਵੱਖ ਵਿਚਾਰ ਰੱਖੇ ਆ। ਉਹਨਾਂ ਨੇ ਬੜੀ ਇੱਕ ਚੰਗੀ ਗੱਲ ਕਹੀ ਸੀ ਕਿ ਭਰਾਵੋ, ਪੈਰ ਦੇ ਵਿੱਚ ਪਾਉਣ ਨੂੰ ਜੁੱਤੀ ਮਿਲੇ ਨਾ ਮਿਲੇ, ਪਰ ਹੱਥ ਵਿੱਚ ਕਿਤਾਬ ਜ਼ਰੂਰ ਤੁਹਾਡੇ ਹੋਣੀ ਚਾਹੀਦੀ। ਅਸੀਂ ਵੀ ਸਟੇਜਾਂ ਤੋਂ ਤੁਹਾਨੂੰ ਕਾਫੀ ਵਾਰੀ ਉਹਨਾਂ ਤੋਂ ਸਿੱਖਿਆ ਲੈ ਕੇ ਸ਼ਬਦ ਬੋਲੇ ਆ ਕਿ ਭਾਈ ਆਟਾ ਦਾਲ ਸਕੀਮ ਨਾਲ ਗਰੀਬੀ ਦੂਰ ਨਹੀਂ ਹੋਣੀ। ਗਰੀਬੀ ਦੂਰ ਤਾਂ ਹੋਣੀ ਆ ਜਿਹੜਾ ਸਾਡੇ ਬੱਚੇ ਪੜ੍ਹ ਕੇ ਅਫਸਰ ਬਣ ਕੇ ਚੰਗੇ ਚੰਗੇ ਅਹੁਦੇ ਤੇ ਲੱਗੇ, ਗਰੀਬੀ ਤਾਂ ਖਤਮ ਹੋਣੀ। ਅੱਜ ਜਿਹੜਾ ਸਰਕਾਰ ਐਜੂਕੇਸ਼ਨ ਤੇ ਕੰਮ ਕਰ ਰਹੀ ਹੈ, ਉਹ ਬਾਬਾ ਸਾਹਿਬ ਦੇ ਦੱਸੇ ਹੋਏ ਮਾਰਗ ਨੇ, ਰਸਤੇ ਨੇ। ਉਹ ਹੋਇਆ ਕਿ ਕੁਝ ਸਮਾਂ ਪਹਿਲਾਂ ਝਾਤੀ ਮਾਰੀਏ, ਹਰੇਕ ਹਕੂਮਤ ਨੇ ਦਲਿਤ ਦੇ ਨਾਂ ਤੇ ਵੋਟ ਮੰਗੀ, ਪਰ ਜਿੰਨੀ ਮੇਰੀ ਸੋਚ ਆ, ਜਿੰਨੀ ਮੈਨੂੰ ਉਸ ਮਾਲਕ ਨੇ ਸੋਝੀ ਬਖਸ਼ੀ ਆ, ਤਾਂ ਮੈਂ ਸੋਚਦਾ ਜਿੰਨਾ ਪਿਛਲੇ ਸਮੇਂ 'ਚ ਦਲਿਤ ਭਾਈਚਾਰੇ ਦਾ ਬੇੜਾ ਗਰਕ ਕੀਤਾ, ਉਹ ਪਿਛਲੀਆਂ ਹਕੂਮਤਾਂ ਨੇ ਕੀਤਾ। ਕਿਉਂ?
ਉਸ ਤੋਂ ਬਾਅਦ ਸੈਕੰਡ ਕਲਾਸ ਦੇ ਬੱਚੇ ਤਿਆਰ ਹੋ। ਸੈਕੰਡ ਕਲਾਸ, ਦੂਸਰੀ class, Prabhleen Kaur daughter of Charanjit Singh ਅਤੇ ਸੀਰਤ ਡਾਟਰ ਆਫ ਹਰਦੀਪ ਸਿੰਘ, ਦੋਨੋਂ ਬੱਚੀਆਂ ਫਸਟ ਨੇ ਇਹ। ਸੈਕੰਡ ਕਲਾਸ ਵਿੱਚ ਪ੍ਰਭਲੀਨ ਕੌਰ daughter of Charanjit Singh, Seerat daughter of Hardeep Singh, ਦੋਨੋਂ ਬੱਚੀਆਂ first. Prabhnoor Sharma daughter of Jagdeep Kumar second, Omveer Singh son of Shinderjit Singh third, second position.
ਆ ਦੇਖਿਓ ਇੱਕ ਮਿੰਟ ਜੀ। ਓਕੇ।
ਸੋ ਉਸ ਤੋਂ ਬਾਅਦ ਸਰਦਾਰ
ਮੇਰੀ ਅਕੇਲੇ ਕੀ ਹੈ?
ਸੋ ਮਾਨ ਕੀਤਾ ਜਾਊਗਾ।
ਲੋਕ ਲੱਗ ਜਾਊਗਾ ਸਾਰਿਆਂ ਨੂੰ ਫੜਾ ਦੇਣਾ। ਠੀਕ ਹੈ ਜੀ।
ਆਜੋ ਜੀ।